ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Desh Duniya ਚੈਨਲ, ਮੈਂ ਹਾਂ ਜੀ ਸੁਰਿੰਦਰ ਸ਼ਿੰਦਾ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਕਮਿ- ਕਮਿਸ਼ਨਰ ਆਫਿਸ ਦੇ ਬਾਹਰ, ਜਿੱਥੇ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਧਰਨਾ ਲਗਾਇਆ ਗਿਆ ਵਾ ਭੁੱਖ ਹੜਤਾਲ ਨੂੰ ਲੈ ਕੇ। ਆਓ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪੂਰੀ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਹੈ। ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਵਾ ਜੋ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਅ, ਰੱਖਿਆ ਗਿਆ ਵਾ, ਉਸ ਸੰਬੰਧ ਦੇ ਵਿੱਚ ਭੁੱਖ ਹੜਤਾਲ ਦੇ ਵਿੱਚ ਪੂਰੀ ਲੀਡਰਸ਼ਿਪ ਬੈਠੀ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਜਿਹੜੇ ਐਮਐਲਏ ਸਾਹਿਬ ਆ, ਹੋਰ ਪਹੁੰਚੇ ਆ, ਤੁਹਾਡੀ ਗੱਲਬਾਤ ਕਰਾਂਦੇ ਉਹਨਾਂ ਨਾਲ।
ਇਹ ਜਿਹੜੇ ਧਰਨੇ ਨੇ ਪੂਰੇ ਭਾਰਤ ਵਿੱਚ ਮੋਦੀ ਜੀ ਨੂੰ ਜਗਾਉਣ ਲਈ ਇਹ ਧਰਨੇ ਲਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਅੰਦੋਲਨ ਚੋਂ ਨਿਕਲੀ ਪਾਰਟੀ ਹੈ। ਸਾਡੇ ਅਰਵਿੰਦ ਕੇਜਰੀਵਾਲ ਜੀ ਨਾ ਕਿਸੇ ਪਰਚੇ ਤੋਂ, ਨਾ ਕਿਸੇ ਦਬਾਅ ਤੋਂ ਡਰਨ ਵਾਲੇ ਨਹੀਂ, ਕਿਉਂਕਿ ਉਹਨਾਂ ਨੇ ਕਿਉਂਕਿ ਕੇਜਰੀਵਾਲ ਇੱਕ ਨਾਂ ਨਹੀਂ, ਉਹ ਇੱਕ ਵਿਚਾਰਧਾਰਾ, ਤੇ ਵਿਚਾਰਧਾਰਾ ਨੂੰ ਕਦੇ ਖਤਮ ਨਹੀਂ ਕੀਤਾ ਜਾ ਸਕਦਾ। ਅੱਜ ਹਰੇਕ ਇਨਸਾਨ, ਹਰੇਕ ਵਲੰਟੀਅਰ ਇਹ ਸਮਝਦਾ ਵੀ ਮੈਂ ਕੇਜਰੀਵਾਲ ਹਾਂ। ਤੁਸੀਂ ਦੇਖਿਆ ਨਾ ਪਿਛਲੇ ਧਰਨੇ ਸਾਡੇ ਹੱਥ ਵਿੱਚ ਬੈਨਰ ਫੜੇ ਸੀ, ਮੈਂ ਕੇਜਰੀਵਾਲ ਹਾਂ। ਕਿਹਨੂੰ ਕਿਹਨੂੰ ਫੜ ਕੇ ਅੰਦਰ ਦੇ ਦਿਓਗੇ? ਕਿਉਂਕਿ ਵਿਚਾਰਧਾਰਾ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ, ਅੰਦਰ ਨਹੀਂ ਕੀਤਾ ਜਾ
ਕਿਵੇਂ ਦੇਖਦੇ ਹੋ ਜਿਹੜਾ ਧਰਨਾ ਹੈਗਾ ਵਾ, ਜਿਹੜਾ ਕੰਟੈਸਟ ਹੈਗਾ, ਇਸ ਤੋਂ ਅਗਲਾ ਕੰਟੈਸਟ ਕਿਵੇਂ?
ਮੈਂ ਸਮਝਦਾ ਵੀ ਜਦੋਂ ਕੋਈ ਜੁਰਮ ਵੱਧ ਜਾਂਦਾ ਨਾ, ਉਹਦਾ ਅੰਤ ਤੈਅ ਹੁੰਦਾ, ਪਰਮਾਤਮਾ ਉਹਦਾ ਅੰਤ ਤੈਅ ਕਰ ਸਕ ਕਰ ਦਿੰਦਾ। ਆ ਜਿਹੜੀਆਂ ਹੁਣ ਚੋਣਾਂ ਆ ਰਹੀਆਂ, ਕਿਉਂਕਿ ਜਿਹੜਾ ਬਟਨ ਹੈ ਲੋਕਤੰਤਰ ਵਿੱਚ ਫੈਸਲਾ ਕੌਣ ਕਰਦਾ? ਵੋਟਰ ਕਰਦਾ। ਉਹਨਾਂ ਦੇ ਅੰਗੂਠੇ ਦੇ ਜਿਹੜੇ ਬਟਨ ਨੇ, ਹੱਥ ਨੇ, ਉਹਨਾਂ ਦੀਆਂ ਉਂਗਲਾਂ ਇਹ ਫੈਸਲਾ ਕਰਨਗੀਆਂ ਕਿ ਕੇਜਰੀਵਾਲ ਸਾਹਿਬ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਜਾਇਜ਼ ਹੈ ਕਿ ਗਲਤ ਹੈ। ਤੇ ਪਰਮਾਤਮਾ ਦੇ ਚਰਨਾਂ ਅਰਦਾਸ ਕਰਦੇ ਹਾਂ ਕਿ ਭਾਰਤੀ ਨਿਆਂ ਪ੍ਰਣਾਲੀ ਆਪਣੀ ਜ਼ਮੀਰ ਦੀ ਆਵਾਜ਼ ਸਮਝਦੇ ਹੋਏ ਜਿੰਨੀ ਜਲਦੀ ਹੋ ਸਕੇ ਕੇਜਰੀਵਾਲ ਸਾਹਿਬ ਨੂੰ ਰਿਹਾ ਕਰਨ, ਤਾਂ ਜੋ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਇਨਸਾਫ ਦੇ ਵਿੱਚ, ਕਾਨੂੰਨ ਵਿੱਚ ਵਿਸ਼ਵਾਸ ਰੱਖਦੀ ਹੈ, ਤਾਂ ਇਹ ਲੋਕਾਂ ਨੂੰ ਇੱਕ ਮੈਸੇਜ ਜਾਵੇ ਕਿ ਭਾਰਤੀ ਕਾਨੂੰਨ ਦੇ ਵਿੱਚ ਕੋਈ ਗਲਤ ਕੰਮ ਨਹੀਂ ਹੁੰਦਾ, ਕੋਈ ਦਬਾਅ ਨਹੀਂ ਹੁੰਦਾ।
ਜਲੰਧਰ ਦੀਆਂ ਚੋਣਾਂ ਦੇ ਵਿੱਚ ਸਮੁੱਚੀ ਆਮ ਆਦਮੀ ਪਾਰਟੀ ਨੇ ਜ਼ੋਰ ਲਾ ਕੇ ਐਮਪੀ ਸੁਸ਼ੀਲ ਰਿੰਕੂ ਜੀ ਨੂੰ ਜਿਤਾਇਆ ਸੀਗਾ, ਪਰ ਚੋਣਾਂ ਦੇ ਨੇੜੇ ਆ ਕੇ ਸਿੱਧਾ ਹੀ
ਇਹ ਹੁਣ ਵੀ ਜਿਤਾਵਾਂਗੇ, ਇਹ ਹੁਣ ਵੀ ਜਿਤਾਵਾਂਗੇ। ਉਹਨਾਂ ਦਾ ਵਹਿਮ ਕਰ ਦਿਆਂਗੇ ਵੀ ਅਗਰ ਤੁਸੀਂ ਐਮਪੀ ਬਣੇ ਹੋ, ਸ਼ੀਤਲ ਜੀ ਐਮਐਲਏ ਬਣੇ ਸੀ, ਅੱਜ ਝਾੜੂ ਦੀ ਬਦੌਲਤ ਬਣੇ ਸੀ, ਉਹਨਾਂ ਦਾ ਆਪਦਾ ਕੋਈ ਗ੍ਰਾਫ ਨਹੀਂ। ਇਹ ਵਹਿਮ ਉਹਨਾਂ ਦਾ ਕੱਢ ਦਿਆਂਗੇ, ਜਲਦੀ ਕੱਢ ਦਿਆਂਗੇ।
ਲੁਧਿਆਣਾ ਦੇ ਵਿੱਚੋਂ ਆਪਣੇ ਐਮਪੀ ਸਾਹਿਬ ਨੂੰ ਕਿਹੜਾ ਚਿਹਰਾ ਪੇਸ਼ ਕਰਨ ਜਾ ਰਹੇ?
ਐਮਪੀ ਇੱਥੇ ਹੀ ਬੈਠਾ, ਐਮਪੀ ਇੱਥੇ ਹੀ ਬੈਠਾ, ਤੇ ਮਹਾਰਾਜ ਮੂਹਰੇ ਅਰਦਾਸ ਕਰਦੇ ਹਾਂ ਕਿ ਵਧੀਆ ਕੈਂਡੀਡੇਟ ਆਵੇ, ਸਮੁੱਚੇ ਵਰਕਰ ਉਹਨੂੰ ਪਲਕਾਂ ਵਿਛਾ ਕੇ ਉਹਦਾ ਸਵਾਗਤ ਕਰਨ।
ਇਹਨਾਂ ਚੋਂ ਹੀ ਬੀਜੇਪੀ ਵਾਲੇ ਕਹਿੰਦੇ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ।
ਲੱਭ ਰਿਹਾ ਵੀ ਇਹ ਕਹਿੰਦੇ ਵੀ
ਉਹਨਾਂ ਨੂੰ ਆਪ ਨਹੀਂ ਸੀ ਲੱਭਦਾ, ਤਾਂ ਹੀ ਤਾਂ ਬਿੱਟੂ ਦੀ ਮਿੰਨਤ ਕਰਕੇ ਲੈ ਗਏ ਨੇ। ਮੈਂ ਤਾਂ ਬਿੱਟੂ ਦੇ ਹੈਰਾਨ ਆ ਯਾਰ, ਉਹਨੇ ਪਿਓ ਦਾਦੇ ਦੀ ਕੀਤੀ ਕਮਾਈ ਖੂਹ 'ਚ ਪਾ ਕੇ ਬਿੱਟੂ ਕਾਂਗਰਸ ਕਾਂਗਰਸ ਛੱਡ ਕੇ ਬੀਜੇਪੀ ਚਲੇ ਗਿਆ। ਜਿਹੜਾ ਬੀਜੇਪੀ ਨੂੰ ਕੋਸਦਾ ਨਹੀਂ ਥੱਕਦਾ ਸੀ, ਅੱਜ ਬੀਜੇਪੀ ਦੇ ਰਥ ਸਵਾਰ ਹੋ ਗਿਆ। ਮੈਂ ਦੱਸਣਾ ਚਾਹੁੰਦਾ ਬਿੱਟੂ ਜੀ, ਇਹ ਰਥ ਦੇ ਪੈਂਚਰ ਹੋਣ ਦਾ ਟਾਈਮ ਆ ਗਿਆ ਹੁਣ। ਇਹ ਰਥ ਨਹੀਂ ਚੱਲਣਾ, ਤੁਸੀਂ ਵੀ ਡੁੱਬ ਜਾਣਾ, ਬਾਕੀ ਨੇ ਵੀ ਡੁੱਬ ਜਾਣਾ।
ਪਿੱਛੇ ਜੇ ਬੀਜੇਪੀ ਦਾ ਕਾਫੀ ਵਿਰੋਧ ਕਰਦੇ ਸੀਗੇ, ਇੱਕ ਹਫ਼ਤੇ ਬਾਅਦ ਬੀਜੇਪੀ ਦੇ ਹੱਕ ਦੇ ਵਿੱਚ ਆ ਗਏ।
ਮੈਂ ਕਹਿ ਰਿਹਾ ਵੀ ਉਹ ਉਸ ਰਥ ਤੇ ਚੜ ਗਏ ਜਿਹੜਾ ਪੈਂਚਰ ਹੋਣ ਵਾਲਾ, ਇਹਨੂੰ ਪੈਂਚਰ ਲੱਗਣਾ ਵੀ ਨਹੀਂ। ਕਈ ਟਾਇਰ ਹੁੰਦਾ ਨਾ ਗਲਿਆ ਹੋਇਆ ਟਾਇਰ, ਉਹ ਪੈਂਚਰ ਵਾਲਾ ਵੀ ਜਵਾਬ ਦੇ ਦਿੰਦਾ ਵੀ ਹੁਣ ਪੈਂਚਰ ਨਹੀਂ ਲੱਗਣਾ। ਇਹ ਉਹੀ ਬੀਜੇਪੀ ਸਰਕਾਰ ਹੈ।
ਕਹਿੰਦਾ ਮਾਨ ਸਾਹਿਬ ਦਾ ਇੰਜਨ ਜਿਹੜਾ ਹੈਗਾ ਵਾ ਧੂੰਆਂ ਮਾਰਦਾ ਵਾ। ਇਹ ਬਿੱਟੂ ਜੀ ਵਾਰ-ਵਾਰ ਇਹ ਗਲਤੀ ਕਿਉਂ ਟਿੱਪਣੀ ਕਰਦੇ ਆ?
ਇੰਜਣ ਜਿਵੇਂ ਕਹਿੰਦੇ ਹੁੰਦੇ ਨਾ ਵੀ ਜਦੋਂ ਕੋਈ ਬੰਦਾ ਬਿਮਾਰ ਹੁੰਦਾ, ਉਹਨੂੰ ਦੀਂਹਦਾ ਹੁੰਦਾ ਵੀ ਉਹ ਪ੍ਰੇਤ ਆ ਗਏ, ਪ੍ਰੇਤ ਆ ਗਏ। ਇਹ ਬਿੱਟੂ ਨੂੰ ਉਹ ਦੀਂਹਦਾ ਭਗਵੰਤ ਮਾਨ ਆਪਦਾ ਕਾਲ ਬਣ ਕੇ ਨਜ਼ਰ ਆਉਂਦਾ।
ਅੱਜ ਪੂਰੇ ਭਾਰਤ ਦੇ ਵਿੱਚ ਆਮ ਅੱਜ ਪੂਰੇ ਭਾਰਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਤੇ ਹਰ ਇੱਕ ਵਲੰਟੀਅਰ ਸਾਥੀ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਜਿਹੜਾ ਇਹ ਸਮੂਹਿਕ ਭੁੱਖ ਹੜਤਾਲ ਅਰਵਿੰਦ ਕੇਜਰੀਵਾਲ ਜੀ ਦੇ ਹੱਕ ਦੇ ਵਿੱਚ ਜਿਹੜੀ ਕੀਤੀ ਜਾ ਰਹੀ ਆ ਪਾਰਟੀ ਵੱਲੋਂ, ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਤੇ ਐਮ ਐਲ ਏ ਸਾਹਿਬਾਨ, ਕੈਬਨਿਟ ਮੰਤਰੀ ਸਾਹਿਬਾਨ ਅਤੇ ਸਾਡੇ ਜਿਹੜੇ ਲੋਕ ਸਭਾ ਦੇ ਕੈਂਡੀਡੇਟਸ ਨੇ ਪੰਜਾਬ ਦੇ, ਉਹ ਅੱਜ ਖਟਕੜ ਕਲਾਂ ਦੇ ਵਿੱਚ ਜਿਹੜੀ ਇਹ ਭੁੱਖ ਹੜਤਾਲ ਆ ਉੱਥੇ ਕਰ ਰਹੇ ਨੇ, ਤੇ ਜਿਹੜੇ ਪਾਰਟੀ ਦਾ ਸੰਗਠਨ ਆ, ਜਿਹੜੇ ਪਾਰਟੀ ਦੇ ਲੀਡਰਸ ਨੇ, ਉਹ ਡਿਸਟ੍ਰਿਕਟ ਵਾਈਜ਼ ਕਰ ਰਹੇ ਨੇ।
ਆਵਾਜ਼ ਥੋੜ੍ਹੀ ਉੱਚੀ ਰੱਖਿਓ। ਜਿਹੜਾ ਇਹ ਧਰਨਾ ਵਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਹੋਏਗਾ?
ਦੇਖੋ, ਜੋ ਖਟਕੜ ਕਲਾਂ ਦੇ ਵਿੱਚ ਜਿਹੜਾ ਇਹ ਭੁੱਖ ਹੜਤਾਲ, ਸਮੂਹਿਕ ਭੁੱਖ ਹੜਤਾਲ ਸ਼ੁਰੂ ਹੋਈ ਆ, ਉੱਥੇ ਦਸ ਵਜੇ ਤੋਂ ਪੰਜ ਵਜੇ ਤੱਕ, ਜਿਹੜੀ ਇੱਥੇ ਡਿਸਟ੍ਰਿਕਟ ਵਾਈਜ਼ ਜ਼ਿਲ੍ਹਾ ਹੈੱਡਕੁਆਟਰਸ ਤੇ ਹੋਈ ਆ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਚੱਲੇ।
ਕੇਜਰੀਵਾਲ ਜੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਲੋਕ ਸਭਾ ਦੀਆਂ ਚੋਣਾਂ ਦੇ ਲਾਗੇ ਆ ਕੇ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਜੋ ਬੀਜੇਪੀ ਵੱਲੋਂ ਜਿਹੜੀ ਦੇਸ਼ ਨੂੰ ਤਾਨਾਸ਼ਾਹੀ ਵੱਲ ਲੈ ਕੇ ਜਾਇਆ ਜਾ ਰਿਹਾ, ਉਸ ਦੇ ਵਿਰੋਧ ਦੇ ਵਿੱਚ ਸੰਵਿਧਾਨ ਨੂੰ ਬਚਾਉਣ ਦੇ ਲਈ ਅਰਵਿੰਦ ਕੇਜਰੀਵਾਲ ਜਿਹੜਾ ਲੀਡਰ ਆ ਉਹ ਆਵਾਜ਼ ਬੁਲੰਦ ਕਰਦਾ ਆਪਦੀ, ਤੇ ਜਿਹੜਾ ਬੀਜੇਪੀ ਆ ਉਹ ਚਾਹੁੰਦੀ ਆ ਵੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਆਵਾਜ਼ ਆ ਉਹਨੂੰ ਦਬਾਇਆ ਜਾਵੇ, ਤੇ ਉਸ ਲਈ ਉਹਨਾਂ ਨੇ ਉਹਨਾਂ ਤੋਂ ਡਰਦੇ ਹੋਏ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ। ਪਰ ਬੀਜੇਪੀ ਦਾ ਜਿਹੜਾ ਇਹ ਭੁਲੇਖਾ ਸੀ ਉਹ ਦੂਰ ਹੋ ਜਾਊਗਾ ਤੇ ਹੋ ਵੀ ਗਿਆ। ਅਰਵਿੰਦ ਕੇਜਰੀਵਾਲ ਨੂੰ ਕੈਦ ਕੀਤਾ ਜਾ ਸਕਦਾ, ਜਿਹੜੇ ਉਹਦੇ ਵਿਚਾਰ ਨੇ, ਜਿਹੜੇ ਦੀ ਸੋਚ ਆ, ਉਹਨਾਂ ਨੂੰ ਕੈਦ ਨਹੀਂ ਕੀਤਾ ਜਾ ਸਕਦਾ। ਤਾਂ ਅੱਜ ਉਹ ਜਿਹੜੀ ਸੋਚ ਆ ਹਰ ਇੱਕ ਵਲੰਟੀਅਰ ਦੇ ਵਿੱਚ ਪਿੰਡ ਪਿੰਡ, ਗਲੀ ਮੁਹੱਲੇ 'ਚ ਉਹ ਸੋਚ ਪਹੁੰਚ ਚੁੱਕੀ ਹੈ।
ਸੋਸ਼ਲ ਮੀਡੀਆ ਤੇ ਮੁੱਦੇ ਬਹੁਤ ਭੜਕੇ ਹੋਏ ਆ, ਜਿਹੜੇ ਇੱਕ ਦੂਜੇ ਨੂੰ ਪਾਰਟੀਆਂ ਨੂੰ ਛੱਡ ਕੇ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਬੜੀਆਂ ਟਿੱਪਣੀਆਂ ਹੋ ਰਹੀਆਂ, ਕਿਵੇਂ ਦੇਖਦੇ ਆ?
ਦੇਖੋ, ਵਿਰੋਧੀ ਜਿਹੜੇ ਧਿਰ ਹੁੰਦੀ ਆ, ਵਿਰੋਧੀ ਪਾਰਟੀਆਂ ਹੁੰਦੀਆਂ, ਉਹਨਾਂ ਦਾ ਕੰਮ ਹੁੰਦਾ ਐਲੀਗੇਸ਼ਨਸ ਲਾਉਣਾ, ਸਰਕਾਰ ਦਾ ਕੰਮ ਹੁੰਦਾ ਉਹਨੂੰ ਡਿਲੀਵਰ ਕਰਨਾ ਜੋ ਲੋਕਾਂ ਨਾਲ ਵਾਅਦੇ ਕੀਤੇ ਆ। ਜਿਹੜੀ ਸਾਡੀ ਸਰਕਾਰ ਆ, ਜੋ ਉਹਨੇ ਵਾਅਦੇ ਕੀਤੇ ਜੋ ਸਾਰੇ ਅਸੀਂ ਡਿਲੀਵਰ ਕਰ ਰਹੇ ਹਾਂ, ਚਾਹੇ ਉਹ ਤਿੰਨ ਸੌ ਯੂਨਿਟ ਬਿਜਲੀ ਹੋਵੇ, ਚਾਹੇ ਉਹ ਲੇਡੀਜ਼ ਦਾ ਬੱਸਾਂ ਦੇ ਵਿੱਚ ਜਿਹੜਾ ਸਫ਼ਰ ਮੁਫਤ ਹੋਵੇ, ਚਾਹੇ ਹੋਰ ਵੀ ਜਿਹੜੇ ਸਕੂਲ ਆਫ ਐਮੀਨੈਂਸ ਹੋਣ, ਮੁਹੱਲਾ ਕਲੀਨਿਕ ਹੋਣ, ਜੋ ਅਸੀਂ ਵਾਅਦੇ ਕੀਤੇ ਸੀ ਅਸੀਂ ਉਹ ਪੂਰੇ ਕਰ ਰਹੇ ਹਾਂ। ਤੇ ਵਿਰੋਧੀ ਪਾਰਟੀਆਂ ਜਿਹੜੀਆਂ ਉਹ ਐਲੀਗੇਸ਼ਨ ਲਾਉਂਦੀਆਂ ਹੁੰਦੀਆਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਤੁਸੀਂ ਦੇਖ ਸਕਦੇ ਹੋ ਪਿਛਲੇ ਦਿਨੀ ਸੈਂਟਰ ਗਵਰਨਮੈਂਟ ਨੇ ਜੋ ਇੱਕ ਬੜੀ ਵੱਡੀ ਸਾਜ਼ਿਸ਼ ਤਹਿਤ ਸਾਡੀ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪੂਰੀ ਸਾਜ਼ਿਸ਼ ਰਚ ਕੇ ਇਲੈਕਸ਼ਨਾਂ ਤੋਂ ਕੁਝ ਹੀ ਦਿਨ ਪਹਿਲੇ ਜੋ ਗ੍ਰਿਫਤਾਰ ਕੀਤਾ, ਮੈਂ ਕਹਿ ਸਕਦਾ ਸੈਂਟਰ ਗਵਰਨਮੈਂਟ ਦੀ ਬੜੀ ਵੱਡੀ ਬੌਖਲਾਹਟ, ਕਿਉਂਕਿ ਕੇਜਰੀਵਾਲ ਸਾਹਿਬ ਦੇ ਜਿਹੜੇ ਕੰਮ ਨੇ ਕੀਤੇ ਹੋਏ, ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਦੇ ਨਾਮ ਦੀ ਇੱਕ ਲਹਿਰ, ਉਹਨਾਂ ਦੀ ਸੋਚ ਦੀ ਇੱਕ ਲਹਿਰ ਚੱਲ ਰਹੀ ਹੈ, ਜਿੱਥੋਂ ਬੌਖਲਾਹਟ ਕੇ ਸੈਂਟਰ ਗਵਰਨਮੈਂਟ ਨੇ ਇਹਦਾ ਜਾਂ ਮੈਂ ਕਹਿ ਸਕਦਾ ਤੁਸੀਂ ਅੱਜ ਹਿੰਦੁਸਤਾਨ ਦੀ ਧਰਤੀ ਤੇ ਦੇਖ ਸਕਦੇ ਹੋ, ਹਰ ਜ਼ਿਲ੍ਹੇ ਦੇ ਵਿੱਚ ਜੋ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਪਸੰਦ ਕਰਦੇ ਨੇ ਲੋਕ, ਘਰੋਂ ਨਿਕਲ ਕੇ ਇਸ ਚੀਜ਼ ਦਾ ਬੜਾ ਪੁਰਜੋਰ ਵਿਰੋਧ ਕਰ ਰਹੇ ਨੇ। ਅੱਜ ਸਾਡਾ ਜੋ ਇਹ ਪ੍ਰੋਟੈਸਟ ਹੈ, ਮੈਂ ਕਹਿ ਸਕਦਾ ਬੜਾ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਲਈ ਅੱਜ ਇਕੱਠੇ ਹੋਏ ਹਾਂ ਔਰ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਿੱਚ ਕਿੱਡਾ ਕੁ ਰੋਸ਼ ਹੈ ਇਸ ਚੀਜ਼ ਦਾ।
ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਉਹਨੂੰ ਲੈ ਕੇ ਕੇਜਰੀਵਾਲ ਨੂੰ ਕਿਤੇ ਤਾਂ ਨਹੀਂ ਕੀਤਾ ਵੀ ਜਿਹੜੀਆਂ ਚੋਣਾਂ ਵਾ ਕਿਤੇ ਕੇਜਰੀਵਾਲ ਸਾਹਿਬ ਨੇ ਕੰਮ ਖਿੱਚਿਆ ਪਿਆ ਵਾ?
ਬਿਲਕੁਲ, ਤੁਸੀਂ ਤੁਸੀਂ ਆਪਣੇ ਕੁਐਸਚਨ ਦਾ ਆਨਸਰ ਤੁਸੀਂ ਖੁਦ ਦੇ ਦਿੱਤਾ ਕਿ ਕੇਜਰੀਵਾਲ ਸਾਹਿਬ ਇੱਕ ਸੁਨਾਮੀ ਨੇ, ਇੱਕ ਸੁਨਾਮੀ ਨੇ ਡਿਵੈਲਪਮੈਂਟ ਦੀ, ਇੱਕ ਸੁਨਾਮੀ ਨੇ। ਉਹਨਾਂ ਦੀ ਪਹਿਚਾਣ ਕੀਤੀ ਜਾਂਦੀ ਹੈ ਗਰੀਬ ਬੰਦੇ ਦੀ ਆਵਾਜ਼, ਮਜ਼ਦੂਰ ਦੀ ਆਵਾਜ਼। ਤੁਸੀਂ ਦੇਖ ਸਕਦੇ ਹੋ ਕੇਜਰੀਵਾਲ ਸਾਹਿਬ ਨੇ ਨਿਰੰਤਰ ਪਿਛਲੇ ਦਸ ਸਾਲਾਂ ਤੋਂ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਦਿੱਲੀ ਦੇ ਵਿੱਚ ਸਕੂਲੀ ਖੇਤਰਾਂ ਦੇ ਵਿੱਚ, ਐਜੂਕੇਸ਼ਨ ਖੇਤਰ ਦੇ ਵਿੱਚ, ਹੈਲਥ ਦੇ ਖੇਤਰ ਦੇ ਵਿੱਚ ਜੋ ਇੱਕ ਹਿੰਦੁਸਤਾਨ ਨੂੰ ਇੱਕ ਰੂਪਰੇਖਾ ਦਿੱਤੀ ਹੈ, ਉਹ ਰੂਪਰੇਖਾ ਅੱਜ ਹਿੰਦੁਸਤਾਨ ਦਾ ਇੱਕ ਇੱਕ ਨਾਗਰਿਕ ਪਸੰਦ ਕਰ ਰਿਹਾ ਹੈ। ਜਿਹੜੀ ਰੂਪਰੇਖਾ ਲੈ ਕੇ ਉਹ ਚੱਲੇ ਨੇ, ਉਹਨਾਂ ਦੀ ਉਹ ਜਿਹੜੀ ਸਾਰੀ ਉਸ ਚੀਜ਼ ਤੋਂ ਇੱਕ ਸੈਂਟਰ ਗਵਰਨਮੈਂਟ ਦੀ ਮੋਦੀ ਸਾਹਿਬ ਨੂੰ ਇਹਨਾਂ ਨੂੰ ਸੋਚਣ ਨੂੰ ਮਜਬੂਰ ਕਰਤਾ ਕਿ ਉਹਨਾਂ ਨੇ ਲਗਭਗ ਪਿਛਲੇ ਡੇਢ ਸਾਲਾਂ ਤੋਂ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਤੁਸੀਂ ਦੇਖ ਸਕਦੇ ਹੋ ਲਗਭਗ ਇੱਕ ਸਾਲ ਤੋਂ, ਚਾਹੇ ਉਹ ਸਤਿੰਦਰ ਜੈਨ ਜੀ ਨੇ, ਚਾਹੇ ਸਾਡੇ ਮਨੀਸ਼ ਸਿਸੋਦੀਆ ਜੀ ਨੇ, ਸੰਜੇ ਸਿੰਘ ਸੀਗੇ, ਚਲੋ ਉਹਨਾਂ ਨੂੰ ਜ਼ਮਾਨਤ ਮਿਲ ਗਈ ਕੋਰਟ ਤੋਂ, ਕਿਉਂਕਿ ਇਹ ਨਿਆਂ ਕਿਤੇ ਨਾ ਕਿਤੇ ਸਾਨੂੰ ਜੁਡੀਸ਼ੀਅਲ ਤੇ ਪੂਰਾ ਵਿਸ਼ਵਾਸ ਹੈ। ਤੁਸੀਂ ਦੇਖ ਲਓਗੇ ਆਉਣ ਵਾਲੇ ਟਾਈਮ 'ਚ ਵੀ ਸਾਡੇ ਕੇਜਰੀਵਾਲ ਸਾਹਿਬ ਇੱਦਾਂ ਹੀ ਬਾਹਰ ਆਣਗੇ ਔਰ ਤੁਸੀਂ ਇਹ ਦੇਖੋਗੇ ਅੱਜ ਉਹਨਾਂ ਨੂੰ ਜੇ ਕੈਦ ਤਾਂ ਉਹਨਾਂ ਨੇ ਕਰ ਲਿਆ, ਬਟ ਉਹਨਾਂ ਦੀ ਸੋਚ ਨੂੰ ਨਹੀਂ ਕੈਦ ਕਰ ਸਕਦੇ।
ਸਰ, ਲੋਕ ਸਭਾ ਦੀਆਂ ਚੋਣਾਂ ਵੀ ਅੱਗੇ ਨੇ, ਤਿਆਰੀਆਂ ਵੀ ਕਰਨੀਆਂ ਨੇ ਤੇ ਇੱਥੇ ਪ੍ਰੋਟੈਸਟ ਕਰੋਗੇ, ਤਿਆਰੀਆਂ ਦੇ ਵਿੱਚ ਵਿਘਨ ਨਹੀਂ ਪਏਗਾ?
ਦੇਖੋ, ਗੱਲ ਹੈ ਕਿ ਸਾਡੀ ਤਿਆਰੀਆਂ ਲਗਭਗ ਦੋ ਹਜ਼ਾਰ ਬਾਈ ਤੋਂ ਹੀ ਚੱਲ ਰਹੀਆਂ। ਤਿਆਰੀ ਕਿਹਨੂੰ ਕਹਿੰਦੇ ਆਪਾਂ? ਆਪਾਂ ਵਰਕਰ ਦੇ ਵਿੱਚ ਜਾ ਕੇ ਉਹਦੀ ਡਿਵੈਲਪਮੈਂਟ ਕਰ ਰਹੇ ਹਾਂ। ਜੋ ਜੋ ਬੇਸਿਕ ਸਹੂਲਤਾਂ ਜਿਹੜੀਆਂ ਸੀ ਉਹ ਸਰਕਾਰ ਉਹਨਾਂ ਨੂੰ ਦੇ ਰਹੀ ਹੈ, ਉਹਨਾਂ ਦੇ ਘਰ ਤੱਕ ਮੁਹੱਈਆ ਕਰਾਈਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ, ਇਹੀ ਤਿਆਰੀਆਂ ਹੁੰਦੀਆਂ, ਕੋਈ ਐਕਸਟਰਾ ਤਿਆਰੀ ਕਰਨ ਦੀ ਲੋੜ ਨਹੀਂ ਆ।
ਅੱਛਾ, ਬੀਜੇ ਬੀਜੇ ਬੀਜੇਪੀ ਵਾਲੇ ਕਹਿੰਦੇ ਵੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਵਾਲੀ ਸਰਕਾਰ ਸੀਗੀ, ਪਰ ਕਹਿੰਦੇ ਆਪ ਹੀ ਭ੍ਰਿਸ਼ਟਾਚਾਰ ਦੇ ਵਿੱਚ ਝਪੇਟੇ ਗਏ।
ਭਾਜੀ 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 ਡੇਢ ਸਾਲ ਤੋਂ ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਅੰਦਰ ਬਿਠਾਈ ਹੈ, ਅੱਜ ਕੋਰਟ ਦੇ ਵਿੱਚ ਇੱਕ ਵੀ ਐਵੀਡੈਂਸ ਉਹਨਾਂ ਦੇ ਖਿਲਾਫ ਪੇਸ਼ ਨਹੀਂ ਕਰ ਪਾਏ। ਸੰਜੇ ਸਿੰਘ ਜੀ ਨੂੰ ਬਤੌਰ ਜਿਹੜੀ ਜ਼ਮਾਨਤ ਮਿਲੀ ਹੈ, ਇਸ ਚੀਜ਼ ਦਾ ਪ੍ਰਮਾਣ ਹੈ, ਇਸ ਚੀਜ਼ ਦਾ ਪ੍ਰਮਾਣ ਹੈ ਕਿ ਇਹਨਾਂ ਕੋਲ ਕੋਈ ਵੀ ਮੁੱਦਾ ਨਹੀਂ ਹੈ, ਸਿਰਫ ਇੱਕ ਬੌਖਲਾਹਟ ਹੈ। ਉਹ ਕੇਜਰੀਵਾਲ ਸਾਹਿਬ ਨੂੰ ਦਬਾਉਣਾ ਚਾਹੁੰਦੇ ਆ, ਬਟ ਇੰਨੇ ਜਿਹੜੇ ਕੇਜਰੀਵਾਲ ਹਿੰਦੁਸਤਾਨ 'ਚ ਬਣ ਗਏ, ਇਹਨਾਂ ਨੂੰ ਕਿੱਥੋਂ ਦਬਾ ਲੈਣਗੇ? ਇਸ ਕਰਕੇ ਉਹ ਸੁਨਾਮੀ ਰੁਕਣੇ ਨਹੀਂ ਹੈ। ਹੁਣ ਹੁਣ ਤਾਂ ਹਿੱਲੇ ਬਿੱਲੇ ਸੱਜੇ ਖੱਬੇ ਬੜਾ ਕੁਝ ਕਰ ਰਹੇ, ਉਹ ਕਰੀ ਜਾਣਗੇ।
ਕਿਸਾਨਾਂ ਤੇ ਬੜਾ ਤਸ਼ੱਦਦ ਹੋ ਰਿਹਾ, ਕਿਸਾਨ ਬੜਾ
ਬਿਲਕੁਲ ਤੁਸੀਂ ਦੇਖ ਹੀ ਰਹੇ ਆ, ਤਕਰੀਬਨ ਅੱਜ ਤੋਂ ਦੋ ਤਿੰਨ ਸਾਲ ਪਹਿਲੇ ਇਲੈਕਸ਼ਨਾਂ ਤੋਂ ਦੌਰਾਨ ਵੀ, ਜਦੋਂ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸਾਡੇ ਜਿਹੜੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਉਹਨਾਂ ਦੇ ਵੀ ਨਾਦਰਸ਼ਾਹੀ ਫਰਮਾਨ ਇਹਨਾਂ ਨੇ ਦੇ ਦਿੱਤਾ ਸੀਗਾ, ਬਟ ਉਸ ਨਾਦਰ ਉਸ ਨਾਦਰਸ਼ਾਹੀ ਫਰਮਾਨ ਨੂੰ ਕਿੱਦਾਂ ਇਹਨਾਂ ਨੇ ਇਲੈਕਸ਼ਨ ਦੌਰਾਨ ਆ ਕੇ ਕੁਇਟ ਕੀਤਾ। ਬਟ ਕੁਇਟ ਤਾਂ ਕਰ ਲਿਆ, ਪਰ ਇੰਪਲੀਮੈਂਟ ਨਹੀਂ ਕੀਤਾ। ਅੱਜ ਸਾਡੇ ਕਿਸਾਨ ਭਰਾ ਵੀ ਸੜਕਾਂ ਤੇ ਨੇ। ਅੱਜ ਦੱਸੋ ਹਿੰਦੁਸਤਾਨ ਦੇ ਵਿੱਚ ਕਿਹੜਾ ਅਦਾਰਾ ਸੜਕਾਂ ਤੇ ਨਹੀਂ ਹੈ? ਹਰ ਅਦਾਰਾ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਇੰਡਸਟਰੀਸਟ ਹੈ, ਸੈਂਟਰ ਗਵਰਨਮੈਂਟ ਦੀ ਨੀਤੀਆਂ ਤੋਂ ਪਰੇਸ਼ਾਨ ਹੋ ਕੇ ਹਰ ਬੰਦਾ ਪਰੇਸ਼ਾਨ ਹੋ ਕੇ ਸੜਕਾਂ ਤੇ ਹੈ। ਇਸ ਕਰਕੇ ਕੋਈ ਗੱਲ ਨਹੀਂ, ਆਹ ਦੋ ਮਹੀਨੇ ਰਹਿ ਗਏ, ਡੇਢ ਮਹੀਨੇ, ਲੋਕਾਂ ਨੇ ਜਵਾਬ ਦੇ ਦੇਣਾ।
ਕਹਿੰਦੇ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਿਹਾ ਲੋਕ ਸਭਾ ਲਈ, ਤੇ ਉਡੀਕਦੇ ਪਏ ਆ ਕਿਹੜੀ ਪਾਰਟੀ ਦਾ ਕੋਈ ਛੱਡ ਕੇ ਆਵੇ ਤਾਂ ਉਹਨੂੰ ਟਿਕਟ ਦੇ ਦਈਏ।
ਭਾਜੀ ਸਾਡੇ ਕੋਲ ਕੋਈ ਕੈਂਡੀਡੇਟ ਦੀ ਕਮੀ ਨਹੀਂ ਹੈ, ਸਾਨੂੰ ਤਾਂ ਉਲਟਾ ਚੂਜ਼ ਕਰਨ 'ਚ ਪ੍ਰੋਬਲਮ ਆ ਰਹੀ ਹੈ ਕਿ ਕਿਹੜੇ ਬੰਦੇ ਨੂੰ ਕੋਲ। ਸਾਡੀ ਜਿਹੜੀ ਪਾਰਟੀ ਹੈ ਜ਼ਮੀਨੀ ਤੇ ਇੱਧਰ ਦੀ ਪਾਰਟੀ ਹੈ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਆਵਾਜ਼ ਲੈ ਕੇ ਦੋ ਹਜ਼ਾਰ ਬਾਈ 'ਚ ਇਲੈਕਸ਼ਨ ਹੋਏ ਸੀਗੇ, ਸਾਡੇ ਆਮ ਆਦਮੀ ਪਾਰਟੀ ਨੇ ਲੋਕਾਂ ਕੋਲ ਜਾ ਕੇ ਪੁੱਛਿਆ ਸੀ ਤੁਹਾਨੂੰ ਕਿਹੜਾ ਕੈਂਡੀਡੇਟ ਚਾਹੀਦਾ। ਜਦੋਂ ਸਰਵੇ ਦੇ ਵਿੱਚ ਲੋਕਾਂ ਨੇ ਪ੍ਰਵਾਨਗੀ ਦਿੱਤੀ, ਕੇਜਰੀਵਾਲ ਸਾਹਿਬ ਨੇ ਉਹੀ ਕੈਂਡੀਡੇਟ ਲਿਆਂਦੇ ਜਨਤਾ ਦੇ, ਤੇ ਅੱਜ ਦੇਖੋ ਬਾਨਵੇਂ ਸਾਡੇ ਐਮਐਲਏ ਸਾਰੇ ਸਾਹਿਬਾਨ ਜਿੱਤ ਕੇ ਆਏ ਆ, ਤੇ ਉਹਨਾਂ ਦੀ ਸੋਚ ਸੀ। ਤੇ ਹੁਣ ਵੀ ਤੁਹਾਡੇ ਸਾਹਮਣੇ ਤੇਰਾਂ ਤੇ ਪਲੱਸ ਚੰਡੀਗੜ੍ਹ ਉਹ ਵੀ ਨਾਲ ਲੈਣੀ ਹੈ।
ਬੱਗਾ ਸਾਹਿਬ, ਅਗਲਾ ਕੰਟੈਸਟ ਕੀ ਹੈ ਫਿਰ?
ਬਿਲਕੁਲ ਸਾਨੂੰ ਜਿੱਥੇ ਹਾਈ ਕਮਾਂਡ ਸਾਡੀ ਡਿਊਟੀ ਲਾਏਗੀ, ਸਾਡੀ ਲੀਡਰਸ਼ਿਪ ਸਾਰੀ ਇੱਥੇ ਬੈਠੀ ਹੈ, ਅਸੀਂ ਸਾਰੇ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਤੁਸੀਂ ਦੇਖ ਸਕਦੇ ਹੋ ਸਾਡੇ ਜ਼ਿਲ੍ਹੇ ਦੇ ਹਰ ਹੈੱਡਕੁਆਟਰ ਤੇ ਬੜਾ ਪੀਸਫੁਲੀ ਪ੍ਰੋਟੈਸਟ ਅਸੀਂ ਕਰ ਰਹੇ ਹਾਂ। ਇਦਾਂ ਹੀ ਸਾਡੀ ਰੂਪਰੇਖਾ ਅੱਗੇ ਚੱਲਦੀ ਰਹੇਗੀ।
ਸਰ, ਜਿਹੜੀਆਂ ਕਲਾਕਾਰਾਂ ਨੂੰ ਸੀਟਾਂ ਦਿੱਤੀਆਂ ਜਾ ਰਹੀਆਂ, ਉੱਤੇ ਕੀ ਕਹੋਗੇ?
ਦੇਖੋ ਗੱਲ ਹੈ ਕਿ ਕਈ ਚੀਜ਼ਾਂ ਰਾਜਨੀਤਿਕ ਦੇ ਵਿੱਚ ਹੁੰਦੀਆਂ, ਰਾਜਨੀਤੀ ਦਾ ਅਦਾਰਾ ਹੈ, ਬਟ ਅੱਜ ਜਿਹੜਾ ਸਾਡਾ ਇਹ ਮੁੱਦਾ ਹੈ ਇਹ ਬੜਾ ਗੰਭੀਰ ਹੈ। ਇਹ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ, ਜੋ ਕਿ ਲੋਕ ਨਹੀਂ ਬਰਦਾਸ਼ਤ ਕਰਨਗੇ, ਲੋਕ ਜਵਾਬ ਦਿੰਦੇ ਆ। ਅੱਤ ਤੇ ਖੁਦਾ ਦਾ ਵੈਰ ਹੁੰਦਾ। ਦੋ ਹਜ਼ਾਰ ਬਾਈ ਚ ਪੰਜਾਬ ਦੀ ਰਵਾਇਤੀ ਪਾਰਟੀਆਂ ਨੂੰ ਲੋਕਾਂ ਨੇ ਘਰੇ ਬਿਠਾਇਆ ਸੀ, ਹੁਣ ਕੋਈ ਗੱਲ ਨਹੀਂ, ਆ ਗਿਣਤੀ ਗਿਣ ਲਓ, ਚਾਲੀ ਤੋਂ ਪੰਜਾਹ ਦਿਨ ਰਹਿ ਗਏ ਆ, ਅਸੀਂ ਵੀ ਇੱਥੇ, ਤੁਸੀਂ ਵੀ ਇੱਥੇ, ਫਿਰ ਮਿਲਣਾ।
ਲੋਕ ਜਵਾਬ ਦੇਣਗੇ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇਨਕਲਾਬ ਜ਼ਿੰਦਾਬਾਦ। ਸੋ ਅੱਜ ਦਾ ਇਹ ਧਰਨਾ ਜਿਹੜਾ ਇੱਕ ਝੂਠ ਦੇ ਖਿਲਾਫ ਲਗਾਇਆ ਗਿਆ, ਜਿਹੜਾ ਕਿ ਬਲ ਫਰੇਬੀ ਕਰਕੇ ਸਾਡੇ ਮਹਿਬੂਬ ਨੇਤਾ ਅਰਵਿੰਦ ਕੇਜਰੀਵਾਲ ਜੀ ਨੂੰ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਖਿਲਾਫ ਕੋਈ ਇਹਨਾਂ ਨੂੰ ਅੱਜ ਤੱਕ ਸਬੂਤ ਨਹੀਂ ਮਿਲਿਆ, ਕੋਈ ਘਪਲਾ ਅੱਜ ਤੱਕ ਸਾਬਤ ਨਾ ਕਰ ਸਕੇ, ਲੇਕਿਨ ਫਿਰ ਵੀ ਈਡੀ, ਸੀਬੀਆਈ ਦਾ ਝੂਠਾ ਸਹਾਰਾ ਲੈ ਕੇ ਅੱਜ ਮੋਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਜੀ ਦੇ ਉੱਤੇ ਜਿਹੜੇ ਗਲਤ ਇਲਜ਼ਾਮ ਲਾਏ ਨੇ, ਉਸ ਦੇ ਰੋਸ ਵਜੋਂ ਅਸੀਂ ਅੱਜ ਇੱਥੇ ਬੈਠੇ ਹਾਂ। ਔਰ ਅੱਜ ਪੂਰਾ ਦਿਨ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਇਕੱਠੇ ਹੋ ਕੇ ਇੱਥੇ ਬੈਠੇ ਰਹਾਂਗੇ, ਅਨਸ਼ਨ ਕਰਾਂਗੇ, ਤਾਂ ਕਿ ਜੋ ਇਹ ਗੂੰਗੀਆਂ ਤੇ ਬਹਿਰੀਆਂ ਸਰਕਾਰਾਂ ਨੇ, ਜਿਨ੍ਹਾਂ ਨੂੰ ਨਾ ਦਿਖਾਈ ਨਾ ਸੁਣਾਈ ਦਿੰਦਾ ਤੇ ਨਾ ਇਹ ਸੱਚ ਦੇ ਬਾਰੇ ਬੋਲ ਸਕਦੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿੰਨਾ ਮਰਜ਼ੀ ਤਸ਼ੱਦਦ ਉਹ ਕਰ ਲੈਣ, ਜਿੰਨਾ ਮਰਜ਼ੀ ਉਹ ਅਰਵਿੰਦ ਕੇਜਰੀਵਾਲ ਜੀ ਨੂੰ ਸਲਾਖਾਂ ਦੇ ਪਿੱਛੇ ਕਰ ਲੈਣ, ਪਰ ਅਰਵਿੰਦ ਆਮ ਆਦਮੀ ਪਾਰਟੀ ਦੀ ਜਿਹੜੀ ਨੀਂਹ ਹੈ ਉਹ ਮਜ਼ਬੂਤ ਹੈ ਔਰ ਉਹ ਇਸੇ ਤਰ੍ਹਾਂ ਹੀ ਪਾਰਟੀ ਪੂਰੀ ਖੜੀ ਰਹੇਗੀ। ਜਿੰਨਾ ਉਹ ਜ਼ਿਆਦਾ ਜ਼ੁਲਮ ਕਰਨਗੇ, ਆਮ ਆਦਮੀ ਪਾਰਟੀ ਦਾ ਜਿਹੜਾ ਹੌਸਲਾ ਓਨਾ ਹੀ ਜ਼ਿਆਦਾ ਵਧੇਗਾ। ਜੇ ਉਹ ਸ਼ਾਇਦ ਅਜਿਹੀਆਂ ਹਰਕਤਾਂ ਨਾ ਕਰਦੇ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਚਾਰ ਸੀ ਸ਼ਾਇਦ ਉਹ ਨਾ ਓਨਾ ਵੱਧ ਪਾਉਂਦਾ। ਸੋ ਕਿਸੇ ਭੁਲੇਖੇ ਦੇ ਵਿੱਚ ਨਾ ਰਹਿਣ ਕਿ ਜੇਲ੍ਹ ਦੇ ਵਿੱਚ ਸਾਡੇ ਸੁਪਰੀਮੋ ਨੂੰ ਡੱਕ ਕੇ ਉਹ ਸਾਡੀਆਂ ਜਿਹੜੀਆਂ ਜੜ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਹਿਲਾ ਸਕਦੇ ਨੇ। ਅਸੀਂ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਆ ਤੇ ਮਰਦੇ ਦਮ ਤੱਕ ਆਪਣੇ ਸੁਪਰੀਮੋ, ਆਪਣੇ ਮਹਿਬੂਬ ਨੇਤਾ ਦੇ ਨਾਲ ਰਹਾਂਗੇ ਔਰ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ 'ਚ ਇਸ ਦਾ ਮੂੰਹ ਤੋੜਵਾਂ ਜਵਾਬ ਪੂਰੇ ਪੰਜਾਬ ਦੀ ਜਨਤਾ ਜਿਹੜੀ ਉਹ ਛੇਤੀ ਦੇਗੀ।
ਧਰਨਾ ਲਾਇਆ ਸਾਡੇ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਨਜਾਇਜ਼ ਝੂਠੇ ਕੇਸ ਵਿੱਚ ਗ੍ਰਿਫਤਾਰੀ ਦੇ ਸੰਬੰਧ ਵਿੱਚ। ਧਰਨਾ ਨਹੀਂ ਹੈ ਇੱਥੇ, ਅਸੀਂ ਇਹ ਵਰਤ ਰੱਖਿਆ। ਧਰਨਾ ਨਹੀਂ ਹੈ, ਵਰਤ ਰੱਖਿਆ ਇੱਥੇ ਵਰਤ ਇੱਕ ਦਿਨ ਦਾ ਇਹ ਅਸੀਂ ਭੁੱਖ ਹੜਤਾਲ ਰੱਖੀ ਹੋਈ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਿਹਤ ਯਾਬ ਨੂੰ ਲੈ ਕੇ ਅਤੇ ਉਹਨਾਂ ਦੇ ਜੇਲ੍ਹ ਜਾਣ ਦੇ ਰੋਸ ਦੇ ਵਿੱਚ। ਇਹ ਇੱਥੇ ਸਾਡੇ ਸੂਬਾ ਸਕੱਤਰ ਅਮਨਦੀਪ ਸਿੰਘ ਮੋਹੀ ਦੀ ਅਗਵਾਈ ਦੇ ਵਿੱਚ ਇੱਥੇ ਅੱਜ ਬੈਠੇ ਹਾਂ ਅਸੀਂ ਸਾਰੇ ਜਣੇ ਭੁੱਖ ਹੜਤਾਲ ਤੇ ਬੈਠੇ ਹਾਂ। ਔਰ ਇਹ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਅਸੀਂ ਪੂਰੇ ਡਟ ਕੇ ਖੜੇ ਹਾਂ ਅਰਵਿੰਦ ਕੇਜਰੀਵਾਲ ਜੀ ਨਾਲ। ਜਿੰਨਾ ਚਿਰ ਜੇਲ੍ਹ ਚੋਂ ਬਾਹਰ ਨਹੀਂ ਆਉਂਦੇ ਹੈਗੇ, ਓਨਾ ਚਿਰ ਅਸੀਂ ਇਹ ਸੰਘਰਸ਼ ਕਰਦੇ ਰਹਾਂਗੇ।
ਜਿਹੜੀ ਭੁੱਖ ਹੜਤਾਲ ਹੈ ਪੰਜਾਬ 'ਚ ਰੱਖੀ ਗਈ ਹੈ?
ਪੂਰੇ ਪੰਜਾਬ ਦੇ ਵਿੱਚ ਰੱਖੀ ਗਈ ਹੈ ਭੁੱਖ ਹੜਤਾਲ, ਪੂਰੇ ਪੂਰੇ ਭਾਰਤ ਵਿੱਚ ਰੱਖੀ ਗਈ ਹੈ ਭੁੱਖ ਹੜਤਾਲ।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਤੇ ਉਹਦੇ ਬਾਰੇ?
ਲੋਕ ਸਭਾ ਦੇ ਵਿੱਚ ਲੋਕ ਦੱਸ ਦੇਣਗੇ ਮੋਦੀ ਸਰਕਾਰ ਨੂੰ, ਭਾਰਤ ਭਾਰਤ ਸਰਕਾਰ ਨੂੰ ਕਿ ਕਿਸ ਤਰ੍ਹਾਂ ਤਾਨਾਸ਼ਾਹੀ ਕੀ ਚੀਜ਼ ਹੁੰਦੀ ਆ। ਜਿਸ ਤਰ੍ਹਾਂ ਦੀ ਤਾਨਾਸ਼ਾਹੀ ਕਰ ਰਹੇ ਨੇ, ਇਹ ਤਾਨਾਸ਼ਾਹੀ ਜ਼ਿਆਦਾ ਟਾਈਮ ਨਹੀਂ ਚੱਲਣ ਵਾਲੀ ਹੈਗੀ। ਇਹ ਇਹਦੇ ਰਿਜ਼ਲਟ ਜਿਹੜੇ ਹੈਗੇ ਤੁਹਾਨੂੰ ਜਲਦੀ ਦੇਖਣ ਨੂੰ ਮਿਲਣਗੇ।
ਅਗਲਾ ਕੀ ਪ੍ਰੋਟੈਸਟ ਹੋਏਗਾ?
ਅਗਲਾ ਕੋਈ ਜਿਸ ਤਰ੍ਹਾਂ ਪਾਰਟੀ ਦਾ ਕੋਈ ਉੱਪਰੋਂ ਪਾਰਟੀ ਹਾਈ ਕਮਾਂਡ ਦਾ ਜਿਸ ਤਰ੍ਹਾਂ ਵੀ ਕੋਈ ਹੁਕਮ ਆਏਗਾ, ਅਸੀਂ ਉਸ ਹੁਕਮ ਦੇ ਮੁਤਾਬਕ ਅਸੀਂ ਕੋਈ ਵੀ ਅੱਗੇ ਪ੍ਰੋਗਰਾਮ ਆਪਣਾ ਉਲੀਕਾਂਗੇ ਜੀ।
ਇਹ ਜਿੱਦਾਂ ਕਿ ਪਿਛਲੇ ਦਸ ਸਾਲਾਂ ਤੋਂ ਬੀਜੇਪੀ ਸਰਕਾਰ ਜਾਂ ਮੋਦੀ ਸਰਕਾਰ ਆਪਾਂ ਕਹਿ ਲਈਏ, ਇਹ ਦੇਸ਼ ਦੇ ਵਿੱਚ ਰਾਜ ਕਰ ਰਹੀ ਆ। ਇਹਨਾਂ ਨੇ ਪਹਿਲੇ ਪੰਜ ਸਾਲਾਂ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਵਾਅਦੇ ਕੀਤੇ ਸੀ ਆਮ ਲੋਕਾਂ ਦੇ ਨਾਲ ਕਿ ਕਾਲਾ ਧਨ ਲੈ ਕੇ ਆਵਾਂਗੇ, ਲੋਕਾਂ ਨੂੰ ਨੌਕਰੀਆਂ ਦੇਵਾਂਗੇ, ਮਹਿੰਗਾਈ ਘਟਾਵਾਂਗੇ। ਉਹਨਾਂ ਚੀਜ਼ਾਂ ਤੋਂ ਫੇਲ ਹੋਣ ਤੋਂ ਬਾਅਦ ਹੁਣ ਸਰਕਾਰ ਨੂੰ ਇਸ ਤਰ੍ਹਾਂ ਵਾ ਮੋਦੀ ਸਰਕਾਰ ਨੂੰ ਮੋਦੀ ਸਰਕਾਰ ਨੂੰ ਇਸ ਤਰ੍ਹਾਂ ਵਾ ਕਿ ਜੇਕਰ ਇਸ ਵਾਰ ਅਸੀਂ ਜਿੱਤ ਪ੍ਰਾਪਤ ਕਰਨੀ ਆ ਜਾਂ ਜਿੱਤ ਦੇ ਜੋ ਖੁਆਬ ਦੇਖ ਰਹੇ ਨੇ, ਉਸ ਦੇ ਵਿੱਚ ਉਹਨਾਂ ਨੂੰ ਆ ਕਿ ਅਸੀਂ ਜੋ ਆਪੋਜੀਸ਼ਨ ਦੇ ਲੀਡਰ ਨੇ, ਜਿੱਦਾਂ ਸਾਫ਼ ਸੁਥਰੀ ਛਵੀ ਵਾਲੇ ਅਰਵਿੰਦ ਕੇਜਰੀਵਾਲ ਜੀ ਨੇ ਜਾਂ ਝਾਰਖੰਡ ਦੇ ਮੁੱਖ ਮੰਤਰੀ ਨੇ ਜਾਂ ਹੋਰਾਂ ਰਾਜਾਂ ਦੇ ਵਿੱਚ ਜੋ ਉੱਥੋਂ ਦੇ ਮੇਨ ਲੀਡਰ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਇੱਕ ਤਾਨਾਸ਼ਾਹੀ ਨੀਤੀ ਦੇ ਅਨੁਸਾਰ ਲੋਕਤੰਤਰ ਦਾ ਘਾਣ ਕਰਕੇ ਇਹ ਇਸ ਵਾਰ ਆਪਣਾ ਵੋਟਾਂ ਦੇ ਵਿੱਚ ਜਿੱਤਣਾ ਚਾਹੁੰਦੇ ਆ।
ਆਮ ਆਦਮੀ ਪਾਰਟੀ, ਸ੍ਰੀ ਅਰਵਿੰਦ ਕੇਜਰੀਵਾਲ।
ਪਰ ਲੋਕਾਂ ਨੂੰ ਇਸ ਚੀਜ਼ ਦੀ ਸਮਝ ਆ ਚੁੱਕੀ ਆ ਕਿ ਮੋਦੀ ਸਰਕਾਰ ਇੱਕ ਤਾਨਾਸ਼ਾਹ ਸਰਕਾਰ ਆ, ਲੋਕਾਂ ਨੂੰ ਇਸ ਨੇ ਕੁਝ ਨਹੀਂ ਡਿਲੀਵਰ ਕੀਤਾ। ਲੋਕੀ ਆਪੋਜੀਸ਼ਨ ਨੂੰ ਇਸ ਵਾਰ ਜ਼ਰੂਰ ਬਹੁਮਤ ਦੇ ਵੱਲ ਲੈ ਕੇ ਜਾਣਗੇ।
ਕਿਵੇਂ ਦੇਖਦੇ ਹੋ, ਮਾਨ ਸਰਕਾਰ ਕਹਿੰਦੀ ਸੀ ਵੀ ਸਾਡੀ ਸਰਕਾਰ ਆਉਣ ਤੇ ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਪਰ ਹੁਣ ਸਰਕਾਰ ਨੂੰ ਇਹ ਨੁਮਾਇੰਦਿਆਂ ਨੂੰ ਹੀ ਧਰਨਾ ਲਾਉਣਾ ਪੈ ਗਿਆ।
ਦੇਖੋ ਦੇਖੋ ਜੀ, ਧਰਨੇ ਲਾਉਣ ਦੀ ਗੱਲ ਸੀ ਕਿ ਲੋਕੀ, ਪੰਜਾਬ ਦੇ ਲੋਕ ਦੁਖੀ ਨਹੀਂ ਹੋਣਗੇ, ਪੰਜਾਬ ਸਰਕਾਰ ਦੇ ਖਿਲਾਫ ਧਰਨੇ ਨਹੀਂ ਲੱਗਣਗੇ। ਪਰ ਜੇਕਰ ਦੇਖਿਆ ਜਾਵੇ ਤਾਂ ਸੈਂਟਰ ਸਰਕਾਰ ਵੱਲੋਂ ਜੋ ਦੇਸ਼ ਦੇ ਵਿੱਚ ਮਾਹੌਲ ਬਣਾਇਆ ਜਾ ਰਿਹਾ, ਵੋਟਾਂ ਵੋਟਾਂ ਇੱਕ ਸਿਰਫ ਇੱਕ ਨਾਮ ਦੀਆਂ ਵੋਟਾਂ ਹੋ ਰਹੀਆਂ ਨੇ। ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ, ਜਿਵੇਂ ਕਾਂਗਰਸ ਆ ਜਾਂ ਹੋਰ ਪਾਰਟੀਆਂ ਨੇ, ਕਮਿਊਨਿਸਟ ਪਾਰਟੀਆਂ ਨੇ, ਉਹਨਾਂ ਦੇ ਬੈਂਕ ਖਾਤੇ ਸੀਜ਼ ਕੀਤੇ ਜਾ ਰਹੇ ਨੇ। ਇਹ ਇੱਕ ਲੋਕਤੰਤਰੀ ਤਰੀਕੇ ਨਾਲ ਨਾ ਇਲੈਕਸ਼ਨਾਂ ਨੂੰ ਹੋ ਕੇ ਇੱਕ ਧੱਕੇਸ਼ਾਹੀ ਦੇ ਨਾਲ ਇਸ ਵਾਰ ਇਲੈਕਸ਼ਨ ਕਰਾਉਣ ਦਾ ਜੋ ਮਾਹੌਲ ਬਣਾਇਆ ਜਾ ਰਿਹਾ, ਉਸ ਨੂੰ ਲੋਕਾਂ ਵੱਲੋਂ ਆਪੋਜੀਸ਼ਨ ਨੂੰ ਵੋਟ ਦੇ ਕੇ ਇਸ ਦਾ ਜਵਾਬ ਦਿੱਤਾ ਜਾਊਗਾ।
ਕਈ ਲੀਡਰ ਹੈਗੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਬੀਜੇਪੀ 'ਚ ਜਾਈ ਜਾਂਦੇ ਆ, ਕਿਵੇਂ ਦੇਖਦੇ ਹੋ ਉਹਨਾਂ ਨੂੰ ਤੁਸੀਂ?
ਦੇਖੋ ਜੀ, ਇੱਕ ਇਮਾਨਦਾਰੀ ਲੋਕਾਂ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਇੱਕ ਇਮਾਨਦਾਰ ਪਾਰਟੀ ਦੇ ਰੂਪ ਦੇ ਵਿੱਚ ਸਾਹਮਣੇ ਆਈ ਸੀ ਤੇ ਇਸ ਤਰ੍ਹਾਂ ਕੋਈ ਇਮਾਨਦਾਰੀ ਦਾ ਥਰਮਾਮੀਟਰ ਨਹੀਂ ਹੈ। ਬੀਜੇਪੀ ਵੱਲੋਂ ਬਹੁਤ ਪੈਸਿਆਂ ਦੀ ਆਫਰਾਂ ਵੱਖ-ਵੱਖ ਸਾਡੇ ਐਮਐਲਏ ਸਾਹਿਬਾਨ ਜਾਂ ਹੋਰ ਅਹੁਦੇਦਾਰ ਨੇ ਉਹਨਾਂ ਨੂੰ ਦਿੱਤੇ ਜਾ ਰਹੇ ਨੇ, ਪਰ ਜੋ ਲੋਕ ਇਮਾਨਦਾਰ ਨੇ ਉਹ ਇਸ ਪਾਰਟੀ ਦੇ ਵਿੱਚ ਰਹਿਣਗੇ ਤੇ ਸੇਵਾ ਕਰਨਗੇ। ਜਿਹੜੇ ਜਿਹੜੇ ਲੋਕ ਪੈਸੇ ਦੇ ਲਾਲਚ ਦੇ ਵਿੱਚ ਇਸ ਰਾਜਨੀਤੀ ਦੇ ਵਿੱਚ ਆਏ ਆ, ਉਹ ਬੀਜੇਪੀ ਵਰਗੀਆਂ ਜੋ ਭ੍ਰਿਸ਼ਟ ਪਾਰਟੀਆਂ ਨੇ ਉਹਨਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਨਗੇ।
ਅੱਜ ਇਸ ਧਰਨੇ ਤੋਂ ਕੀ ਸਿੱਟਾ ਕੱਢੋਗੇ ਧਰਨੇ?
ਦੇਖੋ ਜੀ, ਇਹ ਧਰਨਾ ਇੱਕ ਲੋਕਤੰਤਰ ਦੇ ਵਿੱਚ ਜੋ ਭੁੱਖ ਹੜਤਾਲ ਆ, ਉਹ ਇੱਕ ਬੜੇ ਮਾਇਨੇ ਰੱਖਦੀ ਆ। ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਰੋਸ ਪ੍ਰਗਟ ਕਰਨਾ, ਭੁੱਖ ਹੜਤਾਲ ਬਹੁਤ ਲੰਬੇ ਸਮੇਂ ਤੋਂ ਅੰਗਰੇਜ਼ਾਂ ਦੇ ਟਾਈਮ ਤੋਂ ਇਸ ਚੀਜ਼ ਨੂੰ ਮੁੱਖ ਰੱਖ ਕੇ ਲੋ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤੇ ਜਾਂਦੇ ਰਹੇ ਨੇ। ਇਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਉਪਜ ਵੀ ਧਰਨਿਆਂ ਦੇ ਵਿੱਚ ਭੁੱਖ ਹੜਤਾਲਾਂ ਤੋਂ ਹੋਈ ਆ। ਇਸੇ ਤਰ੍ਹਾਂ ਤਾਂ ਹੀ ਅੱਜ ਸਾਰੇ ਇੰਡੀਆ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਆਮ ਆਦਮੀ ਪਾਰਟੀ ਭੁੱਖ ਹੜਤਾਲ ਦੇ ਉੱਪਰ ਬੈਠੀ ਆ। ਸੋ ਇਸ ਦਾ ਮੈਸੇਜ ਆ, ਅਸੀਂ ਲੋਕ ਸਾਰੇ ਆਓ, ਰਲ ਮਿਲ ਕੇ ਆਪਾਂ ਲੋਕਤੰਤਰ ਨੂੰ ਬਚਾਈਏ ਮੋਦੀ ਦੀ ਤਾਨਾਸ਼ਾਹੀ ਤੋਂ। ਸੋ ਇੰਨਾ ਹੀ ਕਹਿਣਾ ਚਾਹੂੰਗਾ ਕਿ ਇਸ ਵਾਰ ਆਪੋਜੀਸ਼ਨ ਨੂੰ ਵੋਟ ਦੇ ਕੇ ਇਸ ਨੂੰ ਮਜ਼ਬੂਤ ਕੀਤਾ ਜਾਵੇ।
ਅੱਜ ਜੋ ਬੀਜੇਪੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਝੂਠੇ ਕੇਸ 'ਚ ਫਸਾ ਕੇ ਜੇਲ੍ਹ ਦੇ ਵਿੱਚ ਅੰਦਰ ਕੀਤਾ, ਉਹਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ, ਸਾਰੇ ਹਿੰਦ ਹਿੰਦੁਸਤਾਨ ਦੇ ਵਿੱਚ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਚਾਹੇ ਅਮਰੀਕਾ ਲਾ ਲਓ, ਅਮਰੀਕਾ ਦਾ ਸ਼ਹਿਰ ਨਿਊ ਜਰਸੀ ਲਾ ਲਓ, ਵਾਸ਼ਿੰਗਟਨ ਡੀਸੀ ਲਾ ਲਓ, ਲਾਸ ਐਂਜਲਸ ਲਾ ਲਓ, ਕੈਨੇਡਾ ਦੇ ਵਿੱਚ ਇਸ ਤਰ੍ਹਾਂ ਕੈਨੇਡਾ ਟੋਰਾਂਟੋ ਲਾ ਲਓ, ਵੈਨਕੂਵਰ ਲਾ ਲਓ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਦੇ ਨਾਲ ਨਾਲ ਸਾਰੇ ਯੂਰਪ ਦੇ ਵਿੱਚ ਅੱਜ ਕੇਜਰੀਵਾਲ ਜੀ ਦੇ ਹੱਕ ਦੇ ਵਿੱਚ, ਬੀਜੇਪੀ ਦੇ ਵਿਰੋਧ ਦੇ ਵਿੱਚ ਅੱਜ ਇਹ ਜਿਹੜੀ ਭੁੱਖ ਹੜਤਾਲ ਰੱਖੀ ਗਈ ਹੈ। ਇਹ ਬੀਜੇਪੀ ਨੂੰ ਦੱਸ ਦੇਣਾ ਚਾਹੁੰਦੀ ਆਮ ਆਦਮੀ ਪਾਰਟੀ ਕਿ ਤੁਹਾਡੀ ਹਤਾਸ਼ਾ ਦਾ, ਤੁਹਾਡਾ ਡਰ ਇੱਕੋ ਇੱਕ ਕੇਜਰੀਵਾਲ ਹੈ। ਬੀਜੇਪੀ ਨੂੰ ਆਪਣੀ ਹਾਰ ਬਿਲਕੁਲ ਸਪਸ਼ਟ ਨਜ਼ਰ ਆਉਣ ਲੱਗੀ, ਜਿਸ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਪਹਿਲੀ ਲਾਈਨ ਦੀ ਕਤਾਰ ਦੀ ਲੀਡਰਸ਼ਿਪ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਨਾਲ ਸਤਿੰਦਰ ਜੈਨ ਜੀ, ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਕੀਤਾ ਤੇ ਇਹ ਇਹ ਜਿਹੜਾ ਅੰਦਰ ਕੀਤਾ ਉਹਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅੱਜ ਪੰਜਾਬ ਦੇ ਵਿੱਚ ਹੈੱਡਕੁਆਟਰਾਂ ਤੇ ਅੱਜ ਭੁੱਖ ਹੜਤਾਲ ਰੱਖੀ ਗਈ ਹੈ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਧਰਨਾ?
ਇਹ ਸਵੇਰੇ ਗਿਆਰਾਂ ਵਜੇ ਭੁੱਖ ਹੜਤਾਲ ਸ਼ੁਰੂ ਹੋਈ ਸੀ, ਸ਼ਾਮ ਦੇ ਪੰਜ ਵਜੇ ਤੱਕ ਭੁੱਖ ਹੜਤਾਲ ਚੱਲੂਗੀ।
ਐਮਐਲਏ ਸਾਹਿਬਾਨ ਨਹੀਂ ਕੋਈ ਪਹੁੰਚਿਆ, ਕਿਵੇਂ ਦੇਖਦੇ?
ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਸੀਐਮ ਸਾਹਿਬ ਦੇ ਨਾਲ ਖਟਕੜ ਕਲਾਂ ਦੇ ਵਿੱਚ ਉੱਥੇ ਭੁੱਖ ਹੜਤਾਲ ਤੇ ਬੈਠੇ।
ਅੱਛਾ, ਕਿਵੇਂ ਦੇਖਦੇ ਆ ਹੁਣ ਨ- ਮੋਦੀ ਸਰਕਾਰ ਕਹਿੰਦੀ ਵੀ ਇਹ ਇਹ ਜਿਹੜਾ ਘੁਟਾਲਾ ਕਿਹਨਾਂ ਨੇ ਕੀਤਾ ਇਹਦੇ ਵਿਸ਼ੇ ਦੇ ਵਿੱਚ ਆ, ਤੇ ਦੂਜਾ ਨੰਬਰ ਕਹਿੰਦੇ ਵੀ ਇਹ ਕਰਪਸ਼ਨ ਖਤਮ ਕਰਦੇ ਸੀ, ਕਰਪਸ਼ਨ ਆਪ ਹੀ ਕਰ ਰਹੇ ਆ।
ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਦਾ ਆਗਾਜ਼ ਇੱਕ ਅੰਦੋਲਨ ਦੇ ਵਿੱਚੋਂ ਨਿਕਲਿਆ। ਆਮ ਆਦਮੀ ਪਾਰਟੀ ਦੇ ਮੁੱਦਾ ਸੀਗਾ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ। ਇਹਨਾਂ ਨੇ ਉਸ ਮੁੱਦੇ ਨੂੰ ਸਿਰਫ ਖੋਹਣ ਲਈ, ਹਾਈਜੈਕ ਕਰਨ ਲਈ ਅਰਵਿੰਦ ਕੇਜਰੀਵਾਲ ਨੂੰ ਝੂਠੇ ਕੇਸ 'ਚ ਫਸਾ ਕੇ ਉਹਨਾਂ ਨੂੰ ਅੰਦਰ ਕੀਤਾ। ਦੂਸਰਾ ਮੁੱਦਾ ਆਮ ਆਦਮੀ ਪਾਰਟੀ ਨੇ ਜਿਹੜਾ ਗਰੰਟੀ ਲਫ਼ਜ਼ ਵਰਤਿਆ, ਹਿੰਦੁਸਤਾਨ ਦੇ ਵਿੱਚ ਸਭ ਤੋਂ ਪਹਿਲਾਂ ਗਰੰਟੀ ਲਫ਼ਜ਼ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਵਰਤਿਆ। ਅੱਜ ਇਹਨਾਂ ਨੇ ਜੋ ਵੀ ਅਰਵਿੰਦ ਕੇਜਰੀਵਾਲ ਜੀ ਪਾਲਿਸੀ ਬਣਾਉਂਦੇ ਆ, ਉਹਨਾਂ ਨੂੰ ਹਾਈਜੈਕ ਕਰਨ ਲਈ ਅਰਵਿੰਦ ਜੀ ਨੂੰ ਝੂਠੇ ਕੇਸ ਦੇ ਵਿੱਚ ਸਿਰਫ ਮੁੱਦਾ ਬਣਾਉਣ ਲਈ ਇਹਨਾਂ ਨੂੰ, ਕਿਉਂਕਿ ਮੇਨ ਬੁਲਾਰੇ ਨੇ, ਇਹਨਾਂ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ ਝੂਠੇ ਕੇਸ ਫਸਾ ਕੇ ਅੱਜ ਅੰਦਰ ਕੀਤਾ ਗਿਆ।
ਧੰਨਵਾਦ।
ਬਾਈ ਜੀ, ਮੈਂ ਅੰਗਰੇਜ਼ ਆਏ ਸੀਗੇ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ, ਪਾੜੋ ਤੇ ਰਾਜ ਕਰੋ। ਮੋਦੀ ਪੁਆਇੰਟ ਟੂ ਪੁਆਇੰਟ ਉਹੀ ਚੱਲ ਰਿਹਾ, ਪਾੜੋ ਤੇ ਰਾਜ ਕਰੋ। ਹਿੰਦੂ ਮੁਸਲਮਾਨ ਦੀ ਗੇਮ ਖੇਡ ਰਹੇ ਆ, ਪਰ ਇਹਨੂੰ ਸਮਝ ਲੈਣਾ ਚਾਹੀਦਾ, ਬ੍ਰਿਟਿਸ਼ ਸਰਕਾਰ ਵੀ ਆਈ ਸੀਗੀ ਉਦੋਂ ਵੀ ਉਹੀ ਇਨਕਲਾਬੀ ਯੋਧੇ ਸਰਦਾਰ ਭਗਤ ਸਿੰਘ ਸ਼ਹੀਦ ਆਜਮ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਤੇ ਚਲੇ ਗਏ ਸੀਗੇ, ਪਰ ਅੰਗਰੇਜ਼ਾਂ ਨੇ ਸੋਚਿਆ ਸੀਗਾ ਵੀ ਇਹ ਇਨਕਲਾਬ ਖਤਮ ਹੋ ਜਾਊਗਾ।
ਇੱਕ ਸਦੀ ਹੋਣ ਵਾਲੀ ਹੋ ਗਈ, ਅੱਜ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਨਾਮ ਆ ਵਰਲਡ ਦੇ ਵਿੱਚ, ਹਜੇ ਵੀ ਇੱਕ ਇੱਕ ਭਗਤ ਸਿੰਘ ਖੜਾ ਇੱਥੇ ਬਣਿਆ। ਇਹ ਕੇਜਰੀਵਾਲ ਸਾਹਿਬ ਦੀ ਸੋਚ, ਸਰਦਾਰ ਭਗਵੰਤ ਮਾਨ ਦੀ ਸੋਚ, ਸ਼ਹੀਦ ਆਜ਼ਮ ਸਰਦਾਰ ਭਗਵ ਭਗਤ ਸਿੰਘ ਦੀ ਸੋਚ ਦੇ ਬਰਾਬਰ ਮੈਚ ਕਰਦੀ ਹੈ। ਸਾਥੀਓ, ਇਹ ਜਿਹੜੀ ਸਾਡੀ ਲੜਾਈ ਹੈ ਇਹ ਰੁਕਣੀ ਨਹੀਂ, ਇਹ ਇਨਕਲਾਬ ਦੀ ਲੜਾਈ ਆ। ਅਕਸਰ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਆਜ਼ਾਦੀ ਦੀ ਦੂਜੀ ਲੜਾਈ ਆ ਇਹ। ਉਹ ਤਨ ਮਨ ਦੇ ਵਿੱਚ ਇਸ ਇੱਥੇ ਸਾਰੇ ਇਨਕਲਾਬੀ ਲੋਕ ਆਏ ਹੋਏ ਨੇ। ਤੁਸੀਂ ਬਹੁਤ ਜਲਦ ਇਹ ਖੁਸ਼ਖਬਰੀ ਆਊਗੀ, ਸਾਨੂੰ ਵਿਸ਼ਵਾਸ ਆ। ਵਿਸ਼ਵਾਸ ਕਿਵੇਂ ਆ? ਕੇਜਰੀਵਾਲ ਸਾਹਿਬ ਵੀ ਕਹਿੰਦੇ ਆ ਵੀ ਜੇ ਇੰਨੀ ਅਸੀਂ ਆਮ ਘਰਾਂ ਚੋਂ ਉੱਠ ਕੇ ਐਡਾ ਵੱਡਾ ਇਨਕਲਾਬ ਖੜਾ ਕਰਤਾ ਤਾਂ ਕੁਦਰਤ ਵੀ, ਪਰਮਾਤਮਾ ਸਾਡੇ ਨਾਲ ਆ, ਈਸ਼ਵਰ ਵੀ ਸਾਡੇ ਨਾਲ ਆ। ਉਹਦੀ ਜੇ ਤੁਸੀਂ ਦੇਖਦੇ ਹੋ ਚੰਡੀਗੜ੍ਹ ਦੇ ਵਿੱਚ ਕਿੱਡਾ ਵੱਡਾ ਕਾਂਡ ਕੀਤਾ ਸੀਗਾ, ਕੌਂਸਲਰ ਵੋਟਾਂ ਕਿੱਡਾ ਵੱਡਾ ਕਾਂਡ ਹੋਇਆ ਸੀ। ਜੇ ਪਰਮਾਤਮਾ ਇੱਕ ਅੱਖ ਬਣ ਕੇ ਨਾ ਖੜਦਾ ਤਾਂ ਸਾਡਾ ਸਾਰਾ ਕੀਤਾ ਕਰਾਇਆ ਖਤਮ ਹੋ ਜਾਣਾ ਸੀ। ਇਹ ਜਿਹੜੀ ਅੱਖ ਆ, ਇਹ ਪਰਮਾਤਮਾ ਦੀ ਤੀਸਰੀ ਅੱਖ ਆ। ਇਸ ਕਰਕੇ ਅਸੀਂ ਉਹ ਸੋਚ ਨਾਲ ਲੱਗੇ ਹੋਏ ਆ, ਬਿਲਕੁਲ ਘਬਰਾਉਣ ਵਾਲੇ ਨਹੀਂ ਹੈਗੇ। ਸਾਨੂੰ ਪਤਾ ਕੇਜਰੀਵਾਲ ਸਾਹਿਬ ਇਹ ਵੀ ਕਹਿੰਦੇ ਹੁੰਦੇ, ਦਿੱਲੀ ਜੋ ਮੀਟਿੰਗਾਂ ਕਰਦੇ ਹੁੰਦੇ ਸੀ ਵੀ ਯਾਦ ਰੱਖਿਓ ਤੁਹਾਨੂੰ ਵੀ ਇਨਕਲਾਬ ਦੀ ਲੜਾਈ ਦੇ ਵਿੱਚ ਜੇਲ੍ਹ ਜਾਣਾ ਪੈ ਸਕਦਾ। ਅਸੀਂ ਜੇਲ੍ਹ ਜਾਣ ਤੋਂ ਘਬਰਾਉਂਦੇ ਨਹੀਂ, ਅਸੀਂ ਤਾਂ ਦਿੱਲੀ ਜਾ ਜਾ ਕੇ ਵੰਗਾਰਦੇ ਆ ਮੋਦੀ ਨੂੰ ਵੀ ਆ ਜਾ ਆ ਜਾ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ। ਬਹੁਤ ਜਲਦ ਤੁਹਾਨੂੰ ਖਬਰਾਂ ਵਧੀਆ ਮਿਲਣਗੀਆਂ, ਕਿਉਂਕਿ ਹਮੇਸ਼ਾ ਸੱਚ ਦੀ ਜਿੱਤ ਹੋਣੀ ਆ, ਕਿਉਂਕਿ ਕੁਦਰਤ ਉੱਥੇ ਖੜੀ ਆ। ਜੇ ਸੱਚ ਨਾ ਹੋਵੇ ਹੁਣ ਤਾਂ ਦੁਨੀਆ ਦਾ ਨਕਸ਼ਾ ਹੀ ਬਦਲਿਆ ਹੋਵੇ। ਜੀ
ਕੱਲਾ ਕੱਲਾ ਵਰਕਰ ਆ, ਕਹਿੰਦਾ ਮੈਂ ਵੀ ਕੇਜਰੀਵਾਲ ਆ।
ਬਿਲਕੁਲ ਜੀ ਬਿਲਕੁਲ। ਕੱਲਾ ਬੱਲਾ ਵਰਕਰ ਕਹਿੰਦਾ ਮੈਂ ਵੀ ਕੇਜਰੀਵਾਲ ਆ। ਕਿਉਂ ਕਹਿੰਦਾ? ਕਿਉਂਕਿ ਕੇਜਰੀਵਾਲ ਸਾਹਿਬ ਆਏ ਦਿੱਲੀ ਦੇ ਵਿੱਚ, ਉਹ ਲੋਕਾਂ ਨੂੰ ਜਾ ਕੇ ਕਹਿੰਦੇ ਸੀ ਮੈਂ ਤੁਹਾਡੇ ਲਈ ਆਹ ਕਰ ਸਕਦਾ, ਆਹ ਕਰ ਸਕਦਾ, ਆਹ ਕਰ ਸਕਦਾ। ਫਿਰ ਉਹਨਾਂ ਨੇ ਕਰਕੇ ਵੀ ਦਿਖਾਇਆ। ਠੀਕ ਆ, ਕੁਝ ਪਾਬੰਦੀਆਂ ਸੀ, ਉਹ ਪੰਜਾਬ 'ਚ ਆਏ, ਪੰਜਾਬੀਆਂ ਨੂੰ ਅਸੀਂ ਉਹ ਆ ਕੇ ਸਾਨੂੰ ਸਮਝਾਉਂਦੇ ਹੁੰਦੇ ਸੀਗੇ ਤੁਹਾਡੇ ਲਈ ਐਂ ਕਰ ਸਕਦੇ ਆ। ਅਸੀਂ ਪਹਿਲਾਂ ਵਿਸ਼ਵਾਸ ਨਹੀਂ ਕਰਦੇ ਸੀਗੇ, ਪਰ ਇੱਕ ਦਿਨ ਦੇਖੋ ਤੁਸੀਂ ਕਿੱਡਾ ਵੱਡਾ ਇਨਕਲਾਬ ਪੰਜਾਬ ਦੇ ਵਿੱਚ ਖੜਾ ਹੋਇਆ, ਕਿੰਨੀਆਂ ਸਹੂਲਤਾਂ ਪੰਜਾਬ ਦੇ ਲਈ, ਕਿਉਂਕਿ ਪੂਰਨ ਰਾਜ ਆ। ਇਸ ਕਰਕੇ ਪੰਜਾਬ ਦੇ ਲੋਕ, ਖਾਸ ਕਰਕੇ ਕਿਸਾਨ ਭਰਾ, ਕਿਉਂਕਿ ਅਸੀਂ ਸਾਨੂੰ ਪਤਾ ਕਿ ਅਸੀਂ ਪਿੰਡਾਂ 'ਚ ਰਹਿੰਦੇ ਆ, ਕੀ ਕੀ ਸਹੂਲਤਾਂ ਸਾਨੂੰ ਪਿੰਡਾਂ 'ਚ ਮਿਲੀਆਂ ਨੇ, ਕਿਉਂਕਿ ਜ਼ੀਰੋ ਗਰਾਊਂਡ ਤੋਂ ਉੱਪਰ ਆ ਕੇ ਨਾ ਹਰ ਇੱਕ ਚੀਜ਼ ਦਾ ਆਪਾਂ ਨੂੰ ਗਿਆਨ ਹੁੰਦਾ ਵੀ ਕਿਹੜੇ ਕਿਹੜੇ ਕੰਮਾਂ ਦੀ, ਕਿਹੜੀ ਚੀਜ਼ਾਂ ਦੀ ਆਪਾਂ ਨੂੰ ਲੋੜ ਆ। ਉਹ ਸਿਰਫ ਆਮ ਆਦਮੀ ਪਾਰਟੀ, ਆਮ ਲੋਕਾਂ ਦੀ ਸਰਕਾਰ ਦੇ ਸਕਦੀ ਹੈ ਜੀ।
ਰਵਨੀਤ ਬਿੱਟੂ ਜੀ ਬੀਜੇਪੀ ਚਲੇ ਗਏ ਆ, ਪਹਿਲਾਂ ਬੀਜੇਪੀ ਦੇ ਖਿਲਾਫ ਸੀਗੇ ਤੇ ਹੁਣ ਮਾਨ ਸਾ ਮਾਨ ਸਰਕਾਰ ਨੂੰ ਕਹਿੰਦੇ ਸਿੰਗਲ ਇੰਜਨ ਧੂੰਆਂ ਮਾਰਦਾ ਵਾ।
ਮਰਿਆਂ ਦੇ ਹੋਏ ਕਫਨ ਕਦੇ ਫੋਲੀ ਦੇ ਨਹੀਂ ਹੁੰਦੇ। ਇਹਦਾ ਆਖਰੀ ਕੈਲੇ 'ਚ ਗੱਡਿਆ ਗਿਆ, ਠੀਕ ਹੈ। ਅਸੀਂ ਬਦਦੁਆ ਦਿੱਤੀ ਹੈ ਇਹਨੂੰ, ਹੁਣ ਵੀ ਦੇ ਰਹੇ ਆ, ਔਨ ਰਿਕਾਰਡ ਦੇ ਰਹੇ ਆ। ਬਈ ਜਿਵੇਂ ਹਰਸਿਮਰਤ ਬਾਦਲ ਕਹਿੰਦੀ ਹੁੰਦੀ ਨਾ ਜਾ ਕੇ ਹਰਵੰਦਰ ਸਾਹਿਬ ਵੀ ਜਿਹਨੇ ਬੇਅਦਬੀਆਂ ਕੀਤੀਆਂ ਉਹਨਾਂ ਦਾ ਕੱਖ ਨਾ ਰਹੇ, ਕੱਖ ਬਿਲਕੁਲ ਨਹੀਂ ਰਿਹਾ ਉਹਨਾਂ ਦਾ। ਹੁਣ ਇਹਦੀ ਵਾਰੀ ਆ, ਇਹਦਾ ਵੀ ਕੱਖ ਨਹੀਂ ਰਹਿਣਾ। ਮੁੜ ਕੇ ਇਹਨਾਂ ਦੇ ਵਿੱਚੋਂ ਕੋਈ ਵੀ ਬੰਦਾ, ਖਾਸ ਕਰਕੇ ਬੇਅੰਤ ਸਿੰਘ ਦੇ ਖਾਨਦਾਨ ਚੋਂ ਕੋਈ ਅੱਗੇ ਨਹੀਂ ਆ ਸਕਦਾ। ਨੋਟ ਕਰ ਲਿਓ, ਲਿਖ ਕੇ ਲੈ ਲਓ।
ਬੇਅੰਤ ਬੇਅੰਤ ਸਿੰਘ ਦੇ ਨਾਮ ਨੂੰ ਲਾਜ ਲਾਤੀ।
ਨਹੀਂ, ਬੇਅੰਤ ਸਿੰਘ ਨੇ ਤਾਂ ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ ਸੀਗੇ। ਉਹਨੇ ਵੀ ਇਕੱਲੇ ਇਕੱਲੇ ਬੱਚਿਆਂ ਨੂੰ ਚੁੱਕ ਨਹੀਂ ਨਹੀਂ ਉਹਨਾਂ ਨੇ ਵੀ ਇਕੱਲੇ ਇਕੱਲੇ ਬੱਚਿਆਂ ਨੂੰ ਚੁੱਕ ਕੇ ਮਾਰਿਆ ਸੀਗਾ।
ਉਹਨਾਂ ਉਹਨਾਂ ਦੇ ਮੂੰਹ ਨੂੰ ਵੋਟ ਪੈਂਦੀ ਸੀ ਨਾ।
ਅਸੀਂ ਉਹ ਸੰਘਰਸ਼ ਚੋਂ ਨਿਕਲੇ ਹੋਏ ਆ, ਸਾਨੂੰ ਪਤਾ, ਅਸੀਂ ਵੀ ਸਰੀਰ ਤੇ ਹੰਢਾਏ ਹੋਏ ਨੇ, ਕਿਉਂਕਿ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਹੁੰਦੇ ਸੀਗੇ ਉਹਨਾਂ ਨੂੰ ਚੱਕ ਕੇ ਲੈ ਜਾਂਦੇ ਹੁੰਦੇ ਸੀਗੇ, ਫਿਰ ਉਹਨਾਂ ਨੂੰ ਪੁੱਛਗਿੱਛ ਕਰਨੀ, ਜੇ ਉਹ ਟਾਈਮ ਮੁੜ ਕੇ ਨਹੀਂ ਆਉਣਾ ਚਾਹੀਦਾ। ਪਰ ਸਾਥੀਓ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੱਕ ਚੰਗੀ ਸੋਚ ਦੇ ਨਾਲ ਸਾਡੇ ਜੋ ਜੋ ਵੀ ਅਸੀਂ ਕਰਨਾ ਚਾਹੁੰਦੇ, ਤੁਸੀਂ ਸਾਡੀ ਮਦਦ ਕਰਨ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
Pawan Chhabra, joint secretary, Punjab Aam Aadmi party ਤੋਂ।
ਅੱਛਾ, ਅੱਜ ਇੱਥੇ ਧਰਨਾ ਲੱਗਿਆ ਸੀ ਸੀਪੀ ਆਫਿਸ ਦੇ ਸਾਹਮਣੇ ਜਿਹੜਾ ਭੁੱਖ ਹੜਤਾਲ ਨੂੰ ਲੈ ਕੇ, ਕਿਵੇਂ ਦੇ
ਜੀ, ਇਹ ਇਦਾਂ ਵੇ ਜੀ, ਜਿਹੜੀ ਪੰਜਾਬ ਸੈਂਟਰ ਦੀ ਸਰਕਾਰ ਹੈ, ਮੋਦੀ ਸਰਕਾਰ ਨੇ ਸਾਡੇ ਜਿਹੜੇ ਦਿੱਲੀ ਦੇ ਸੀਐਮ ਸਾਹਿਬ ਹੈ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਈਡੀ ਦਾ ਜਾਂ ਦੂਜਾ ਇਹੋ ਜਿਹਾ ਕੋਈ ਵੀ ਕਿਸੇ ਤਰ੍ਹਾਂ ਦਾ ਨਜਾਇਜ਼ ਪਾ ਕੇ ਅੰਦਰ ਕੀਤਾ, ਉਹਨਾਂ ਨੂੰ ਤਾਂ ਅੰਦਰ ਕਰ ਲਿਆ ਉਹਨਾਂ ਨੇ, ਪਰ ਉਹਨਾਂ ਦੀ ਸੋਚ ਨੂੰ ਕਦੇ ਨਹੀਂ ਅੰਦਰ ਕਰ ਸਕਦੇ। ਜਿੰਨਾ ਮਰਜ਼ੀ ਜੇਲ੍ਹ 'ਚ ਪਾ ਲੈਣ, ਜਿੱਡਾ ਮਰਜ਼ੀ ਜੋ ਮਰਜ਼ੀ ਇਹ ਕਰ ਲੈਣ, ਹਮੇਸ਼ਾ ਜਦੋਂ ਵੀ ਇਹ ਸੈਂਟਰ ਦੀ ਸਰਕਾਰ ਡਰਦੀ ਹੈ ਫਿਰ ਈਡੀ ਨੂੰ ਅੱਗੇ ਕਰਦੀ ਹੈ। ਉਹਨਾਂ ਦੀ ਸੋਚ ਨੂੰ ਨਹੀਂ ਅੰਦਰ ਕਰ ਸਕਦੇ। ਅੱਜ ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਸੋਚ ਦੇ ਉੱਤੇ ਜਗ੍ਹਾ ਜਗ੍ਹਾ ਇੱਥੇ ਲੁਧਿਆਣੇ ਦੇ ਵਿੱਚ ਡੀਸੀ ਦਫ਼ਤਰ ਦੇ ਸਾਹਮਣੇ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ। ਸਾਰੇ ਪੰਜਾਬ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਨੇ, ਚਾਹੇ ਉਹ ਐਮਐਲਏ ਸਾਹਿਬ ਨੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਅਹੁਦੇ ਤੇ ਨੇ, ਸਭ ਭੁੱਖ ਹੜਤਾਲ ਤੇ ਨੇ।
ਧਰਨਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਧਰਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੇਗਾ ਜੀ ਭੁੱਖ ਹੜਤਾਲ ਦਾ।
ਸ਼ਾਮ ਤੱਕ।
ਜੀ
ਤੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਵਾ, ਕਿਵੇਂ ਉਹਨੂੰ ਦੇਖਦੇ ਆ?
ਜੀ ਇਹ ਸਰ ਆਪਣੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਹਿਣ ਵਾਂਗੂ ਅਸੀਂ ਤੇਰਾਂ ਜ਼ੀਰੋ ਦੇ ਨਾਲ ਇਹ ਸੀਟਾਂ ਟੋਟਲ ਪੰਜਾਬ ਦੀਆਂ ਜਿੱਤ ਰਹੇ ਹਾਂ ਲੋਕ ਸਭਾ ਦੀਆਂ। ਇਸ ਕਰਕੇ ਡਰਦੇ ਹੋਏ ਸਾਡੇ ਸੀਐਮ ਸਾਹਿਬ ਨੂੰ ਪਹਿਲਾਂ ਉਹਨਾਂ ਨੇ ਉੱਥੇ ਪ੍ਰਚਾਰ ਤੋਂ ਰੋਕਣ ਲਈ ਇਹ ਸਭ ਕੁਝ ਕੀਤਾ। ਹੋ ਸਕਦਾ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਹੋਚੀ ਹਰਕਤ ਕਰਨ।
ਜਿਹੜੀ ਸੈਂਟਰ ਸਰਕਾਰ ਆ, ਕਿਸਾਨਾਂ ਦੇ ਨਾਲ ਕਾਫੀ ਤਸ਼ੱਦਦ ਹੋ ਰਿਹਾ, ਕਿਸਾਨਾਂ ਦੇ ਨਾਲ ਬੜਾ ਧੱਕਾ ਹੋ ਰਿਹਾ, ਕਿਵੇਂ ਦੇਖਦੇ ਆ?
ਜੀ, ਉਹ ਸਰ ਉਹ ਤਾਂ ਬੜੀ ਦੇਰ ਦੇ ਬੈਠੇ ਆ ਇੱਥੇ ਹਰਿਆਣੇ ਦੇ ਕੋਲ, ਕੋਈ ਮੀਡੀਆ ਕੋਈ ਕਿਸੇ ਤਰ੍ਹਾਂ ਦਾ ਕਿਤੇ ਖਬਰ ਨਹੀਂ ਆਉਣ ਦਿੰਦੇ। ਟੋਟਲ ਇਹਨਾਂ ਨੇ ਜਿਹੜਾ ਮੀਡੀਆ ਖਰੀਦਿਆ ਹੋਇਆ।
ਪਰ ਲੁਧਿਆਣਾ ਤਾਂ ਖਬਰਾਂ ਛੱਡਦਾ ਨਹੀਂ, ਨਾਰਾ ਲਾ ਰਿਹਾ।
ਲੁਧਿਆਣਾ ਨਹੀਂ ਛੱਡਦਾ, ਤੁਸੀਂ ਤੁਹਾਨੂੰ ਸ਼ਾਬਾਸ਼ ਹੈ ਤੁਹਾਡੇ, ਤੁਸੀਂ ਲਾ ਰਹੇ ਹੋ।
ਕੀ ਮੈਸੇਜ ਆ ਅੱਗੇ ਫਿਰ?
ਮੈਸੇਜ ਸਰ ਆ ਰਹੀਆਂ ਲੋਕ ਸਭਾ ਦੀਆਂ ਸੀਟਾਂ, ਇਹ ਕਹਿੰਦੇ ਨੇ ਚਾਰ ਸੌ, ਮੈਂ ਕਹਿੰਦਾ ਇਹ ਸਰਕਾਰ ਹੀ ਨਹੀਂ ਬਣਾਉਣ ਦੇਣੀ। ਸਾਡੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਨਾਲ ਹਰਾਊਗੀ ਇਹਨਾਂ ਨੂੰ।
ਜਿਹੜੀ ਬੀਜੇਪੀ ਸਰਕਾਰ ਆ, ਉਹਨਾਂ ਦੇ ਨੁਮਾਇੰਦੇ ਕਹਿੰਦੇ ਵੀ ਜਿਹੜੀ ਭਗਵੰਤ ਮਾਨ ਸਰਕਾਰ ਆ ਕਰਪਸ਼ਨ ਦੇ ਖਿਲਾਫ ਸੀਗੀ, ਪਰ ਹੁਣ ਕਹਿੰਦੇ ਆਪ ਹੀ ਕਰਪਸ਼ਨ ਦੇ ਘੁਟਾਲਿਆਂ 'ਚ।
ਜੀ ਨਹੀਂ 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 ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਕੋਈ ਕਰਪਸ਼ਨ ਦੱਸੋ ਤੁਸੀਂ ਸਾਡੀ, ਜੋ ਸਾਡੇ ਸੀਐਮ ਸਾਹਿਬ ਹੈ ਸਰਦਾਰ ਭਗਵੰਤ ਸਿੰਘ ਮਾਨ, ਉਹ ਜਿਹੜੇ ਕੰਮ ਕਰ ਰਹੇ ਨੇ, ਪਬਲਿਕ ਤੱਕ ਪਹੁੰਚ ਰਹੇ ਨੇ। ਇੱਕ ਇੱਕ ਏਰੀਏ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਆ, ਕਿੰਨਾ ਕਿੰਨਾ ਬੰਦਾ ਰੋਜ਼ ਦਾ ਉੱਥੇ ਚੈੱਕਅਪ ਕਰਾਉਂਦਾ, ਅਠੱਤੀ ਟੈਸਟ ਫ੍ਰੀ ਨੇ, ਦਵਾਈਆਂ ਫ੍ਰੀ ਨੇ, ਪਿੰਡਾਂ ਦੇ ਵਿੱਚ ਟੇਲਾਂ ਤੱਕ ਪਾਣੀ ਜਾ ਰਿਹਾ, ਐਂਡ ਟੇਲ ਤੱਕ ਤੀਰਥ ਯਾਤਰਾ ਦਿੱਤੀਆਂ ਨੇ, ਸਕੂਲ ਆਫ ਐਮੀਨੈਂਸ ਖੋਲ੍ਹੇ ਨੇ। ਕਿੰਨੇ ਕੰਮ ਤੁਹਾਨੂੰ ਗਿਣਾਈਏ ਜੀ ਜਿਹੜੇ ਪਬਲਿਕ ਲਈ ਕਰ ਰਹੇ ਹਾਂ ਅਸੀਂ। ਬਾਕੀ ਸਮਾਂ ਲੱਗਦਾ, ਸੱਤਰ ਸਾਲ ਦਾ ਇਹ ਵਿਗੜਿਆ ਹੋਇਆ ਤਾਣਾ ਬਾਣਾ, ਥੋੜਾ ਟਾਈਮ ਲੱਗੂਗਾ, ਬਹੁਤ ਕੁਝ ਸਿੱਧਾ ਹੋ ਗਿਆ, ਬਾਕੀ ਵੀ ਬਹੁਤ ਜਲਦੀ ਹੋ ਜਾਊਗਾ।
ਅੱਜ ਜਿਹੜੇ